माननीय डीजीपी साहब ਤੇ માનनीय ਐਸਐਸਪੀ ਰੂਪનગર ਜੀ ਦੇ ਹੁਕਮ ਅਨੁਸਾਰ ਨਸ਼ਿਆਂ ਦੇ ਖਿਲਾਫ ਚੜ੍ਹੰਗ ਕੰਮ ਦੇ ਅਨੁਸਾਰ ਕੱਲ ਪੁਲਿਸ ਪਾਰਟੀ ਦਰਨੇ ਚੈਕਿੰਗ ਪਿੰਡ ਠੀਕ ਨੇ ਚੌਂਕ ਦੇ ਵਿੱਚ ਮੌਜੂਦ ਸੀ ਤਾਂ ਨਾਟ ਸਾਈਡ ਤੇ ਪਿੰਡ ਨਾਟ ਦੇ ਨੇੜੇ ਇੱਕ ਖੜੇ ਤੇ ਨੌਜਵਾਨ ਲੜਕਾ ਬੈਠਾ ਸੀ ਜਿਹਨੇ ਪੁਲਿਸ ਪਾਰਟੀ ਨੂੰ ਦੇਖ ਕੇ ਆਪਣਾ ਹੱਥ ਵਿੱਚ ਫੜਿਆ ਇੱਕ ਲਫਾਫਾ ਸਾਈਡ ਤੇ ਚਾੜੀਆਂ ਸੁੱਟ ਦਿੱਤਾ ਜਿਹਨੂੰ ਹੋਲ ਕੇ ਚੈੱਕ ਕੀਤਾ ਗਿਆ तो उस नशीला पदार्थ बरामद हुए पे उस नौजवान ने अपना नाम नंदलाल पुत्र दुर्गादास वासी पिंड काहीवाल जो आनंदपुर साहब से पेड़ दस्या सो उसके खिलाफ नशीला पदार्थ जो बरामद बराबद होया चेक करके छे चे ग्राम छे पॉइंट साठ ग्राम जो उसको कब्जा पुलिस लेके उसके खिलाफ़ बई कार्ठ पचासी एन डी पी एस एक्ट का मुकदमा दर्ज किया गया ਤੇ ਅੱਗੇ ਤਫਤੀਸ਼ ਜਾਰੀ ਹੈ ਕਿਥੋਂ ਲੈ ਕੇ ਆਂਦਾ ਸੀ ਉਹ ਕਿਹਨੂੰ ਵੇਚਦਾ ਸੀ ਤੇ ਕਿਆ ਉਹਦੇ ਨਾਲ ਹੋਰ ਕਿਹੜੇ ਲੋਕੇ ਜੁੜੇ ਹੋਏ ਹੈਗੇ ਇਹ ਸਾਰੇ ਐਂਗਲ ਸਾਰੇ ਐਂਗਲ ਸਬਿੱਤ ਜਾਣਗੇ ਤੇ ਕਿਹਦੀ ਤਫਤੀਸ਼ ਕੀਤੀ ਜਾਵੇ ਸਾਰਾ ਅਦਾਲਤ ਵਿੱਚ ਪੇਸ਼ ਕੀਤਾ ਗਿਆ ਕਿਵੇਂ ਅਜੇ ਨੋਟਾਇਸ਼ ਪੇਸ਼ ਕੀਤਾ ਜਾ ਰਿਹਾ ਹੈ ਤੇ ਪੁਲਿਸ ਨੂੰ ਮਾਨਸਿਕ ਕੀਤਾ ਜਾ ਰਿਹਾ ਹੈ ਕਿਉਂਕਿ ਇਨਵੈਸਟੀਗੇਸ਼ਨ ਜਾਰੀ ਹੈ